ਮੇਰਾ ਨਾਮ ਵੀਰ ਜੀ ਅਵਤਾਰ ਸਿੰਘ, ਡਰਾਈਵਰ ਹਾਂ ਮੈਂ। ਆ ਮੇਰਾ ਸਾਹਮਣੇ ਘਰ ਆ ਪਹਿਲੇ ਨੰਬਰ ਤੇ। ਮੇਰੇ ਘਰ ਤੋਂ ਇਹ ਸੀਵਰੇਜ ਪੈਣਾ ਸ਼ੁਰੂ ਹੋਇਆ ਤੇ ਅਜੇ ਤੱਕ ਇਹ ਪੂਰਾ ਨਹੀਂ ਹੋਇਆ। ਇੱਕ ਮਹੀਨਾ ਸਾਧੋਵਾਲ ਰੋਡ ਤੱਕ ਇਹਨੂੰ ਬਣਨ ਨੂੰ ਲੱਗਾ ਔਰ ਬੜੀ ਜ਼ੋਰ ਨਾਲ ਅਸੀਂ ਮਿਹਨਤ ਤਰਲਾ ਠੇਕੇਦਾਰ ਦਾ ਕਰਕੇ ਤਾਂ ਇਹ ਇੱਥੇ ਤੱਕ ਪੱਧਰਾ ਕਰਾਇਆ ਸਾ, ਸਾਧੋਵਾਲ ਮੋੜ ਤੱਕ, ਰੋਡ ਤੱਕ, ਜੇ ਸਾਧੋਵਾਲ ਨੂੰ ਜਾਂਦਾ।
ਕੀ ਮੰਗ ਕਰਦੇ ਸਰਕਾਰ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਡੀ ਬੇਨਤੀ ਨੂੰ ਮਨਜ਼ੂਰ ਕਰਨ ਔਰ ਇਹ ਛੇਤੀ ਤੋਂ ਛੇਤੀ ਬਣਾਇਆ ਜਾਵੇ। ਤੇ ਹਾਦਸੇ ਵੀ ਹੁੰਦੇ ਆ, ਕਿਸੇ ਦਾ ਮੋਟਰਸਾਈਕਲ ਸਕੂਟਰ ਡਿੱਗ ਪਿਆ, ਕਿਸੇ ਦੀ ਕਾਰ ਡਿੱਗ ਪਈ, ਉਹ ਕਿਸੇ ਦਾ ਜੰਪ ਲੱਗ ਕੇ ਕਿਸੇ ਦੇ ਪਟੇ ਟੁੱਟ ਗਏ ਕਾਰਾਂ ਦੇ, ਦੂਏ ਸ਼ੋਕਰ ਟੁੱਟ ਗਏ ਸਾਰੇ।
ਹਾਦਸੇ ਹੁੰਦੇ ਨੇ?
ਬਹੁਤ ਨੁਕਸਾਨ ਹੈ ਸਾਡਾ ਇਸ ਗੱਲ 'ਚ। ਆਟਿਆਂ, ਦਾਣਿਆਂ, ਦਾਲਾਂ, ਸਬਜ਼ੀਆਂ 'ਚ ਵੀ ਮਿੱਟੀ ਭਰ ਗਈ ਆ। ਰੋਟੀ ਖਾਣ ਨੂੰ ਵੀ ਸਾਨੂੰ ਵਿੱਚ ਕਿਰਕਲ ਮਿੱਟੀ ਆਉਂਦੀ ਆ। ਔਰ ਸਾਡੇ ਘਰਾਂ ਦਾ ਹਾਲ ਦੇਖ ਲਓ, ਮਿੱਟੀ ਨਾਲ ਭਰੇ ਪਏ ਆ। ਜੇ ਅਸੀਂ ਸਫਾਈ ਕਰਦੇ ਹਾਂ ਸਵੇਰ ਨੂੰ ਤਾਂ ਸ਼ਾਮ ਨੂੰ ਬੁਰਾ ਹਾਲ ਹੁੰਦਾ। ਇਹ ਸਾਡੀ ਬੇਨਤੀ ਮਨਜ਼ੂਰ ਕਰ।
ਗੰਗਾ ਸਿੰਘ ਮੇਰਾ ਨਾਂ ਆ। ਸੜਕ ਬਾਰੇ ਦੇਖਣਾ ਜ਼ਰੂਰੀ ਹੈ, ਇਹ ਤਾਂ ਬਹੁਤ ਪਰੇਸ਼ਾਨੀ ਹੈ। ਹਾਂਜੀ, ਇਹਦਾ ਛੇਤੀ ਤੋਂ ਛੇਤੀ ਇਹਦੀ ਕਾਰਵਾਈ ਕੀਤੀ ਜਾਵੇ।
ਲੰਘਣਾ ਬਹੁਤ ਔਖਾ।
ਲੰਘਣਾ ਬਹੁਤ ਔਖਾ, ਚਿੱਕੜ ਦੇਖੋ ਕਿੰਨਾ ਆ, ਦਿਖਾ ਦਿਓ ਮਾੜਾ ਜਿਹਾ ਕੈਮਰੇ 'ਚ। ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ ਲੰਘਣ ਦੀ। ਹਾਂਜੀ।
ਡਿੱਗਦੇ ਵੀ ਹੱਥ?
ਹਾਂ, ਡਿੱਗਦੇ ਆ ਜੀ, ਉਹ ਤਾਂ ਬਹੁਤ ਮੰਦਾ ਹਾਲ ਹੈ, ਬਹੁਤ ਮੰਦਾ ਹਾਲ ਹੈ। ਚਿਲਕ ਚਿਕੜੀ ਹੋਈ ਓ ਆ, ਬਹੁਤ ਔਖਾ ਲੰਘਣਾ ਹੋਇਆ। ਹਾਂਜੀ।
ਕੀ ਸਰ ਬੇਨਤੀ ਕਰੋ?
ਬੇਨਤੀ ਇਹੀ ਕਰਦੇ ਵੀ ਇਹਨੂੰ ਛੇਤੀ ਤੋਂ ਛੇਤੀ ਤਿਆਰ ਕੀਤੀ ਜਾਵੇ।